ਕਨੌੜੀ ਸਰਹੱਦ ਉੱਤੇ ਪਿਛਲੇ 20 ਦਿਨਾਂ ਤੋਂ ਮਰਨ ਪਰਤੂ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨਾਲ ਅੱਜ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਪ੍ਰਿੰਕ ਨੇ ਮੁਲਾਕਾਤ ਕੀਤੀ ਅਤੇ ਉਹਨਾਂ ਦੀ ਸਿਹਤ ਦਾ ਹਾਲ ਜਾਣਿਆ। ਜੀ। ਦੇਖਦੇ ਸਾਡਾ ਮੈਸੇਜ ਕੋ ਫਿਰ ਮਾਰਤਾ ਨਾ ਪਤਾ ਨਾ ਇਹਨੂੰ ਕੋਈ ਆਦਮੀ ਪਾਲੇ ਇਧਰ ਕਰ ਸਕਦਾ ਨਾ ਇਹਨੂੰ ਕੋਈ ਪਾਲੇ ਇਧਰ ਕਰ ਸਕਦਾ ਜਿਹੜੇ ਤਰੀਕੇ ਨਾਲ ਹੋਣੀ ਹੈ ਵਿਡਿੰਗ ਸਾਹਿਬ ਉਹ ਵੀ ਤਾਂ ਨਾ ਕਿਸੇ ਨੂੰ ਇਹਦੇ ਪਤਾ ਕਿਸ ਦਿਨ ਹੋਣੀ ਹੈ ਕਿਵੇਂ ਹੋਣੀ ਹੈ ਕਿਹੋ ਜਿਹੀ ਹੋਣੀ ਕੋਈ ਪਤਾ ਨਹੀਂ ਇਹ ਜਿਹੜੀ ਚੀਜ਼ ਦਾ ਪਤਾ ਹੀ ਨਹੀਂ ਕਿਸੇ ਦੂਸਰੇ ਦੇ ਹੱਥ ਜਾਂ ਕਿਸੇ ਕੋਲ ਪਾਵਰ ਦੇ ਹੱਥ ਚਾਹੀ। ਉਹਦੀ ਚਿੰਤਾ ਕਿਸ ਕਰਦੀ ਹੈ? ਸੋ ਇਹ ਚਿੰਤਾ ਨਾ ਕਰੀਏ। ਪਰ ਚਿੰਤਾ ਰਹੇਗੀ। ਵਿਚਾਲੇ ਹੁਣ ਆਪਾਂ ਇਹ ਡਾਕਟਰ ਅੱਲਾ ਕੀਤਾ ਹੈ। ਸ਼ਾਇਦ ਕਿਸਾਨਾਂ ਨੂੰ ਕੁਝ ਦਵਾਈ। ਪਾਣੀ ਦੇ ਦੇ। ਸਾਰੇ ਲਈ ਜੀ ਸਾਰੇ ਨੂੰ ਤਾਕਤ ਲੱਗੇ ਠੀਕ ਹੈ ਗਾਨੋ ਬਿਲਕੁਲ ਸਾਬ ਤੁਸੀਂ ਵੱਡੀ ਗੱਲ ਹੈ ਜੋ ਡੀਐਸ ਕੁਰਬਾਨੀ ਨੂੰ ਅਸੀਂ ਜੋ ਕਾਂਗਰਸੀ ਵਰਧਾਨਜੀ ਵਗੈਰਾ ਕਾਦੀ ਫੋਨ ਨਹੀਂ ਕਰਦੇ ਜੀ ਸਾਡੀ ਕਿਸਾਨੀयत ਵਿਚਾਰੇ ਉਹ ਪੰਜਾਬ ਦਾ ਭਵਿੱਖ ਤੁਸੀਂ ਵਿਚਾਰੋ ਆਪਣੇ ਹੱਥਾਂ ਦਾ ਕਈ ਤਾਂ ਰਲ ਮਿਲ ਕੇ ਅਰਦਾਸ ਕਰਦੇ ਤੁਹਾਨੂੰ ਪਰਮਾਤਮਾ ਲੰਬੀ ਉਮਰ ਬਖਸ਼ੇ ਪਾਣੀ ਮੰਗਿਆ ਸਿੰਗਲ ਪਾਣੀ ਪੀਣ ਦੇ ਅੱਛਾ ਤੋ ਰੁਕੋ ਕੱਲ ਪਰਸੋਂ ਪਾਰਲੀਮੈਂਟ ਦੇ ਵਿੱਚ ਰਾਉ ਜੀ ਨੇ ਫੇਰ ਅੰਟਰ ਰਜਿੰਦਰ ਰਾਉ ਇਹ ਸੁੱਧ ਦੇ ਤੇ ਜਿਹੜੀ ਹੈ ਕੋਈ ਨਾਤਾ ਕੋਈ ਚਰਚਾ ਕਰਨ ਲਈ ਤਿਆਰ ਹੈ ਜ਼ੀਰੋ ਆਰ ਦੇ ਵਿੱਚ ਭੇਜਦੇ ਉਹ ਨਿਕਲਦਾ ਹੈ ਪਰ ਅਸੀਂ ਪੂਰੀ ਵਾਰ ਕੀਤਾ ਸੀ ਪ੍ਰਦਰਸ਼ਨ ਹੁਣ ਵੀ ਅਸੀਂ ਕੱਲ ਨੂੰ ਅਸੀਂ ਇਸ ਬਾਰੇ ਸਾਰੇ ਜਣੇ ਵਿਚਾਰ ਕਰਕੇ ਦੇਗਾ ਤੁਹਾਨੂੰ ਤੋ ਡਿਸਰਸ਼ਨ ਕਰਨਾ ਚਾਹਣੇ ਧਿਆਨ ਰੱਖਿਓ ਆਪਣਾ ਪਲੀਜ਼ ਸਿਹਤ ਦਾ ਧਿਆਨ ਖਨੌਰੀ ਸਰਹੱਦ ਉਤੇ ਪਿਛਲੇ 20 ਦਿਨਾਂ ਤੋਂ ਮਰਨ ਪਰਤ ਉਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨਾਲ ਅੱਜ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਬਿੰਗ ਨੇ ਮੁਲਾਕਾਤ ਕੀਤੀ ਅਤੇ ਉਹਨਾਂ ਦੀ ਸਿਹਤ ਦਾ ਹਾਲ ਜਾਣਿਆ ਜਿਹੜੇ ਵਿਚਾਰ ਕਰਨ ਵਾਲੇ ਪ੍ਰਧਾਨ ਸਾਹਿਬ ਜੀ ਜ਼ੋਰ ਦੇ ਤੁਸੀਂ ਪਾਰਲੀਮੈਂਟ ਦੇ ਅੰਦਰ ਜੋ ਕਰ ਸਕਦੇ ਹੋ ਆਪਣੇ ਦੇ ਜੀ ਪੂਰੇ ਦੇਸ਼ ਦੇ ਸਾਡਾ ਮੈਸੇਜ ਕੋ ਫਿਰ ਮੌਤ ਤੱਕ ਮੌਤ ਤੱਕ ਨਾ ਇਹਨੂੰ ਕੋਈ ਆਦਮੀ ਪਾਲ ਇਧਰ ਕਰ ਸਕਦਾ ਨਾ ਇਹਨੂੰ ਕੋਈ ਪਾਲ ਇਧਰ ਕਰ ਸਕਦਾ ਤੇ ਜਿਹੜੇ ਤਰੀਕੇ ਨਾਲ ਹੋਈ ਇਹ ਵਿਡਿੰਗ ਸਾਹਿਬ ਉਹ ਵੀ ਤੇ ਨਾ ਕਿਸੇ ਨੂੰ

ਪਾਣੀ ਦੇ ਦੇ ਸਾਰੇ ਲਾਇਏ ਸਾਰੇ ਤਾਕਤ ਲੱਗੇ ਠੀਕ ਹੈ ਗਾਨੋ ਬੜੀ ਗੱਲ ਸਾਹਿਬ ਤੁਸੀਂ ਵੱਡੀ ਗੱਲ ਹੈ ਜੋ ਡੀਐਸ ਕੁਰਬਾਨੀ ਨੂੰ ਅਸੀਂ ਜੋ ਕਾਂਗਰਸੀ ਵਰਧਾਨਜੀ ਵਗੈਰਾ ਕਦੀ ਫੋਨ ਨਹੀਂ ਕਰਦੇ ਜੀ ਸਾਡੀ ਕਿਸਾਨੀयत ਵਿਚਾਰੇ ਉਹ ਪੰਜਾਬ ਦਾ ਭਵਿੱਖ ਨੂੰ ਵੀ ਵਿਚਾਰਾ ਆਪਣੇ ਹੱਥਾਂ ਤੇ ਕਈ ਤਾਂ ਰਲ ਮਿਲ ਕੇ ਅਰਦਾਸ ਕਰਦੇ ਤੁਹਾਨੂੰ ਪਰਮਾਤਮਾ ਲੰਬੀ ਉਮਰ ਬਖਸ਼ੇ ਜੀ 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 ਬਹੁਤ ਬਲਾਸਤ ਜੀ ਪਾਣੀ ਕੱਲ ਪਰਸੋਂ ਪਾਰਲੀਮੈਂਟ ਦੇ ਵਿੱਚ ਰਾਹੁਲ ਜੀ ਨੇ ਫੇਰ ਅੰਦਰ ਜਿੰਦਗੀ ਸਾਰੋਂ ਇਸ ਮੁੱਦੇ ਤੇ ਜਿਹੜੀ ਹੈ ਕੋਈ ਨਾ ਤਾਂ ਕੋਈ ਚਰਚਾ ਕਰਾਉਣ ਲਈ ਤਿਆਰ ਹੈ ਜ਼ੀਰੋ ਆਰ ਦੇ ਵਿੱਚ ਭੇਜਦੇ ਉਹਨਾਂ ਰੋ ਨਿਕਲਦਾ ਹੈ ਪਰ ਅਸੀਂ ਪੂਰੀ ਬਾਹਰ ਕੀਤਾ ਸੀ ਪ੍ਰਦਰਸ਼ਨ ਹੁਣ ਵੀ ਅਸੀਂ ਕੱਲ ਨੂੰ ਅਸੀਂ ਇਸ ਬਾਰੇ ਸਾਰੇ ਜਣੇ ਵਿਚਾਰ ਕਰਕੇ ਦੇ ਦਾਂਗੇ ਤੁਹਾਨੂੰ ਤੋਰ ਦੇਰਸ਼ਣ ਕਰਨਾ ਚਾਹਦੇ ਧਿਆਨ ਰੱਖਿਓ ਆਪਣਾ ਪਲੀਜ਼ ਸੇਧ ਦਾ ਧਿਆਨ